ਆਸ਼ਾ ਨੇ ਆਪਣੀ ਕਰੋੜਾਂ ਵਾਲੀ ਕੋਠੀ ਵੇਚ ਦਿੱਤੀ, ਜ਼ਿੰਦਗੀ ਤੋਂ ਗਾਇਬ ਹੋ ਗਈ ਤੇ ਸਿਰਫ਼ ਇੱਕ ਚਿੱਠੀ ਛੱਡੀ: "ਸਰਪ੍ਰਾਈਜ਼! ਇਹ ਤੇਰੀ ਮਾਂ ਸੀ ਘਿਨਾਉਣੀ ਜਿਸਨੇ ਅਜਿਹਾ ਕੀਤਾ।" ਆਸ਼ਾ ਹਮੇਸ਼ਾ ਦੂਜਿਆਂ ਲਈ ਜੀਂਦੀ ਆਈ ਸੀ। ਉਸ ਦੇ ਪਤੀ ਨੇ ਉਸ ਨੂੰ ਉਸ ਵੇਲੇ ਛੱਡ ਦਿੱਤਾ ਸੀ ਜਦੋਂ ਉਹ 31 ਸਾਲ ਦੀ ਸੀ, ਇੱਕ ਛੋਟੀ ਜਿਹੀ ਧੀ ਨਾਲ ਇਕੱਲੀ ਤੇ ਟੁੱਟੀ ਹੋਈ। ਪਰ ਉਸਨੇ ਹਾਰ ਨਹੀਂ ਮੰਨੀ। ਉਸਨੇ ਆਪਣੀ ਧੀ ਪ੍ਰੀਤ ਲਈ ਹਰ ਤਕਲੀਫ਼ ਝੱਲੀ। ਦਿਨ ਵਿੱਚ ਸਿਲਾਈ ਦਾ ਕੰਮ ਕੀਤਾ, ਰਾਤ ਨੂੰ ਸਕੂਲ ਦੀ ਫ਼ੀਸ ਲਈ ਹਿਸਾਬ ਜੋੜਿਆ। ਉਸਨੇ ਆਪਣੀਆਂ ਖੁਸ਼ੀਆਂ ਦਫ਼ਨ ਕਰ ਦਿੱਤੀਆਂ, ਤਾਂ ਜੋ ਉਸ ਦੀ ਧੀ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਪ੍ਰੀਤ ਵੱਡੀ ਹੋਈ, ਪੜ੍ਹੀ ਤੇ ਨੌਕਰੀ ਲੱਗ ਗਈ। ਉਸਨੇ ਇੱਕ ਚੰਗਾ ਮੁੰਡਾ ਚੁਣਿਆ, ਵਿਆਹ ਹੋ ਗਿਆ ਤੇ ਉਸਦਾ ਇੱਕ ਪਿਆਰਾ ਪੁੱਤ ਅਰਜੁਨ ਹੋਇਆ। ਹੁਣ ਆਸ਼ਾ ਦਾ ਜੀਵਨ ਪੂਰਾ ਉਸ ਬੱਚੇ ਦੇ ਆਲੇ-ਦੁਆਲੇ ਘੁੰਮਣ ਲੱਗ ਪਿਆ ਸੀ। ਸਵੇਰੇ ਉੱਠਦਿਆਂ ਹੀ ਉਹ ਅਰਜੁਨ ਲਈ ਟਿਫ਼ਨ ਤਿਆਰ ਕਰਦੀ, ਦੁਪਹਿਰ ਵਿੱਚ ਉਸ ਨਾਲ ਹੋਮਵਰਕ ਕਰਦੀ ਤੇ ਰਾਤ ਨੂੰ ਉਸ ਨੂੰ ਕਹਾਣੀਆਂ ਸੁਣਾਉਂਦੀ। ਉਸ ਦਾ ਪੁਰਾਣਾ ਘਰ, ਉਹੀ ਮਕਾਨ ਜਿਸ ਨੂੰ ਉਸਨੇ ਆਪਣੇ ਹੱਥੀਂ ਬਣਾਇਆ ਸੀ, ਉਸ ਲਈ ਮੰਦਰ ਵੀ ਸੀ ਤੇ ਘੜਾ ਵੀ ਸੀ। ਉੱਥੇ ਯਾਦਾਂ ਸੀ ਤੇ ਦਰਦ ਵੀ। ਉਸਨੇ ਕਦੇ ਕਿਸੇ ਨੂੰ ਸ਼ਿਕਾਇਤ ਨਹੀਂ ਕੀਤੀ। ਉਸ ਨੂੰ ਲੱਗਦਾ ਸੀ ਕਿ ਆਪਣਿਆਂ ਦੀ ਸੇਵਾ ਹੀ ਜੀਵਨ ਦਾ ਧਰਮ ਹੈ। ਇੱਕ ਦਿਨ ਜਦੋਂ ਉਹ ਕੱਪੜੇ ਸੁਕਾ ਰਹੀ ਸੀ, ਤਦ ਪ੍ਰੀਤ ਦਾ ਫ਼ੋਨ ਆਇਆ। ਉੱਧਰੋਂ ਪ੍ਰੀਤ ਨੇ ਪਿਆਰ ਨਾਲ ਕਿਹਾ, "ਮਾਂ, ਤੁਸੀਂ ਕਮਾਲ ਹੋ, ਨਹੀਂ ਜਾਣਦੇ ਮੈਂ ਤੁਹਾਡੇ ਬਿਨਾਂ ਕੀ ਕਰਦੀ। ਲਵ you ਮਾਂ।" ਆਸ਼ਾ ਮੁਸਕਰਾ ਪਈ। ਉਸਨੇ ਉੱਥੇ ਹੀ ਉੱਤਰ ਦਿੱਤਾ, ਜੋ ਹਰ ਮਾਂ ਦਿੰਦੀ ਹੈ, "ਮੈਂ ਵੀ ਤੈਨੂੰ ਬਹੁਤ ਪਿਆਰ ਕਰਦੀ ਹਾਂ, ਬੇਟਾ।" ਪਰ ਉਸ ਦਿਨ ਸ਼ਾਮ ਨੂੰ ਜੋ ਵਾਪਰਿਆ, ਉਸਨੇ ਇਸ ਪਿਆਰ ਦੀ ਪਰਤ ਨੂੰ ਇੱਕ ਝਟਕੇ ਵਿੱਚ ਉਧੇੜ ਦਿੱਤਾ। ਘਿਣ, ਉਹ ਸ਼ਬਦ ਜਿਸਨੇ ਦਿਲ ਤੋੜ ਦਿੱਤਾ। ਕੁਝ ਮਿੰਟ ਬਾਅਦ ਉਹੀ ਨੰਬਰ ਫਿਰ ਵੱਜਿਆ। ਆਸ਼ਾ ਨੇ ਫ਼ੋਨ ਚੱਕਿਆ, "ਹੈਲੋ ਪ੍ਰੀਤ ਬੇਟਾ।" ਕੋਈ ਜਵਾਬ ਨਹੀਂ ਆਇਆ, ਸਿਰਫ਼ ਹਲਕੀਆਂ ਜਿਹੀਆਂ ਆਵਾਜ਼ਾਂ ਸੀ। ਉਸਨੇ ਧਿਆਨ ਨਾਲ ਸੁਣਿਆ ਤੇ ਫਿਰ ਉਹੀ ਆਵਾਜ਼, ਉਹੀ ਪ੍ਰੀਤ, ਪਰ ਇਸ ਵਾਰ ਕਿਸੇ ਹੋਰ ਸ਼ਬਦਾਂ ਵਿੱਚ, "ਉਹ ਮੈਨੂੰ ਘੁਟਨ ਦਿੰਦੀ ਹੈ, ਸੀਮਾ। ਮੇਰੀ ਮਾਂ ਮੈਨੂੰ ਘਿਣ ਦਿਲਾਉਂਦੀ ਹੈ।" ਉਸ ਦੇ ਹੱਥੋਂ ਫ਼ੋਨ ਡਿੱਗ ਗਿਆ। ਉਹ ਘਿਣ ਸ਼ਬਦ ਮਾਨੋ ਕਿਸੇ ਨੇ ਉਸ ਦੇ ਦਿਲ ਉੱਤੇ ਪੱਥਰ ਰੱਖ ਦਿੱਤਾ ਹੋਵੇ। ਉਹ ਇੱਕ ਪਲ ਵਿੱਚ ਬੁੱਢੀ ਲੱਗਣ ਲੱਗ ਪਈ। ਦਿਲ ਵਿੱਚ ਇੱਕ ਖਾਲੀਪਣ, ਇੱਕ ਥਕਾਵਟ ਤੇ ਇੱਕ ਅਜੀਬ ਜਿਹੀ ਸ਼ਾਂਤੀ ਛਾ ਗਈ, ਜਿਵੇਂ ਦਰਦ ਨੇ ਖ਼ੁਦ ਨੂੰ ਸਮਰਪਿਤ ਕਰ ਦਿੱਤਾ ਹੋਵੇ। ਸ਼ਾਮ ਨੂੰ ਸਭ ਕੁਝ ਸਧਾਰਨ ਸੀ।
ਅਰਜੁਨ ਨੇ ਦਾਲ ਦੀ ਤਾਰੀਫ਼ ਕੀਤੀ। ਪ੍ਰੀਤ ਨੇ ਆਪਣੇ ਦਫ਼ਤਰ ਦੀਆਂ ਗੱਲਾਂ ਦੱਸੀਆਂ ਤੇ ਆਸ਼ਾ ਮੁਸਕਰਾਉਂਦੀ ਹੋਈ ਸਭ ਕੁਝ ਸੁਣਦੀ ਰਹੀ। ਪਰ ਉਸ ਦੇ ਅੰਦਰ ਕੁਝ ਮਰ ਚੁੱਕਿਆ ਸੀ। ਰਾਤ ਨੂੰ ਜਦੋਂ ਪ੍ਰੀਤ ਨੇ ਵੀਡੀਓ ਕਾਲ ਉੱਤੇ "ਗੁੱਡ ਨਾਈਟ ਮਾਂ" ਕਿਹਾ, ਤਾਂ ਆਸ਼ਾ ਨੇ ਸਿਰ ਹਿਲਾ ਦਿੱਤਾ। ਉਸ ਦੀ ਮੁਸਕਰਾਹਟ ਵਿੱਚ ਹੁਣ ਇੱਕ ਦੂਰੀ ਸੀ, ਇੱਕ ਅਜਿਹੀ ਦੂਰੀ ਜੋ ਸ਼ਬਦਾਂ ਨਾਲ ਨਹੀਂ, ਅਹਿਸਾਸ ਨਾਲ ਮਹਿਸੂਸ ਹੁੰਦੀ ਹੈ। ਅਗਲੇ ਕੁਝ ਦਿਨ ਬਹੁਤ ਚੁੱਪਚਾਪ ਬੀਤੇ। ਪ੍ਰੀਤ ਦੇਰ ਨਾਲ ਘਰ ਆਉਂਦੀ, ਸਿੱਧਾ ਆਪਣੇ ਕਮਰੇ ਵਿੱਚ ਚਲੀ ਜਾਂਦੀ। ਅਰਜੁਨ ਆਪਣੇ ਸਕੂਲ ਦੀਆਂ ਗੱਲਾਂ ਕਰਦਾ, ਪਰ ਹੁਣ ਘਰ ਵਿੱਚ ਹਾਸੇ ਦਾ ਰੰਗ ਫਿੱਕਾ ਪੈ ਗਿਆ ਸੀ। ਇੱਕ ਦਿਨ ਆਸ਼ਾ ਨੇ ਝੂਠ-ਮੂਠ ਪਿੱਠ ਦਰਦ ਦਾ ਬਹਾਨਾ ਬਣਾਇਆ, ਤਾਂ ਜੋ ਦੇਖ ਸਕੇ ਕਿ ਕੀ ਧੀ ਨੂੰ ਕੋਈ ਫ਼ਰਕ ਪਵੇਗਾ। ਅਰਜੁਨ ਦੌੜ ਕੇ ਆਇਆ, ਬੋਲਿਆ, "ਨਾਨੀ, ਲੇਟ ਜਾਓ, ਮੈਂ ਤੇਲ ਮਲ ਦਿੰਦਾ ਹਾਂ।" ਪਰ ਪ੍ਰੀਤ ਨੇ ਸਿਰਫ਼ ਇੱਕ ਨਜ਼ਰ ਪਾਈ ਤੇ ਬੋਲੀ, "ਮਾਂ, ਤੁਸੀਂ ਆਰਾਮ ਕਰੋ, ਮੈਂ ਬਾਹਰੋਂ ਬਿਰਿਆਨੀ ਮੰਗਵਾ ਰਹੀ ਹਾਂ।" ਆਸ਼ਾ ਨੇ ਮਹਿਸੂਸ ਕੀਤਾ, ਹੁਣ ਉਹ ਮਾਂ ਨਹੀਂ ਰਹੀ, ਸਿਰਫ਼ ਘਰ ਦੀ ਇੱਕ ਅਦ੍ਰਿਸ਼ਟ ਛਾਂ ਹੈ, ਇੱਕ ਮਸ਼ੀਨ ਜੋ ਖਾਣਾ ਬਣਾਉਂਦੀ ਹੈ, ਸਫ਼ਾਈ ਕਰਦੀ ਹੈ, ਪਰ ਕਿਸੇ ਦੀਆਂ ਭਾਵਨਾਵਾਂ ਵਿੱਚ ਹੁਣ ਜਗ੍ਹਾ ਨਹੀਂ ਰੱਖਦੀ। ਉਸ ਰਾਤ ਉਹ ਰੋਈ ਨਹੀਂ, ਸਿਰਫ਼ ਖਿੜਕੀ ਕੋਲ ਬੈਠੀ ਰਹੀ, ਚੰਨ ਦੀ ਰੋਸ਼ਨੀ ਵਿੱਚ ਪੁਰਾਣੀਆਂ ਤਸਵੀਰਾਂ ਦੇਖਦੀ ਹੋਈ। ਉਹ ਸੋਚਦੀ ਰਹੀ, ਕੀ ਮੈਂ ਕੁਝ ਗਲਤ ਕੀਤਾ ਸੀ? ਕੀ ਪਿਆਰ ਦੇਣਾ ਵੀ ਕਿਸੇ ਨੂੰ ਘਿਣ ਦਿਲਾ ਸਕਦਾ ਹੈ? ਸਵੇਰ ਹੋਈ ਤਾਂ ਉਸ ਨੇ ਫ਼ੈਸਲਾ ਲੈ ਲਿਆ, ਹੁਣ ਉਸ ਨੂੰ ਆਪਣੇ ਆਪ ਤੋਂ ਦੂਰ ਜਾਣਾ ਪਵੇਗਾ। ਆਸ਼ਾ ਆਪਣੀ ਪੁਰਾਣੀ ਸਹੇਲੀ ਸੀਮਾ ਕਪੂਰ ਘਰ ਗਈ, ਜੋ ਖ਼ੁਦ ਇੱਕ ਵਿਧਵਾ ਸੀ ਤੇ ਦੁਨੀਆ ਦੇਖ ਚੁੱਕੀ ਸੀ। ਸੀਮਾ ਨੇ ਉਸ ਨੂੰ ਦੇਖਦਿਆਂ ਹੀ ਪੁੱਛਿਆ, "ਕੀ ਗੱਲ ਹੈ ਆਸ਼ਾ? ਚਿਹਰਾ ਬੁਝਾ-ਬੁਝਾ ਲੱਗ ਰਿਹਾ ਹੈ।" ਆਸ਼ਾ ਨੇ ਸਭ ਕੁਝ ਦੱਸ ਦਿੱਤਾ: ਫ਼ੋਨ ਉੱਤੇ ਸੁਣੀ ਗੱਲ, ਘਿਣ ਸ਼ਬਦ ਤੇ ਆਪਣੀ ਟੁੱਟਦੀ ਆਤਮਾ। ਸੀਮਾ ਨੇ ਕੁਝ ਪਲ ਚੁੱਪ ਰਹਿ ਕੇ ਕਿਹਾ, "ਜੇ ਉਹ ਕਹਿੰਦੀ ਹੈ ਕਿ ਉਸ ਨੂੰ ਤੈਥੋਂ ਘਿਣ ਆਉਂਦੀ ਹੈ, ਤਾਂ ਫਿਰ ਉਹੀ ਨਾ ਬਣੋ ਜਿਸ ਤੋਂ ਉਸ ਨੂੰ ਨਫ਼ਰਤ ਹੈ। ਉਸ ਨੂੰ ਦੂਰੀ ਦੇ ਦਿਓ, ਸ਼ਾਇਦ ਇਹੀ ਉਹ ਚਾਹੁੰਦੀ ਹੈ।" ਆਸ਼ਾ ਨੇ ਉਸ ਦੀ ਗੱਲ ਸੁਣੀ ਅਤੇ ਪਹਿਲੀ ਵਾਰ ਉਸ ਨੂੰ ਲੱਗਿਆ ਕਿ ਸ਼ਾਇਦ ਇਹੀ ਸਹੀ ਹੈ। ਪਿਆਰ ਹਮੇਸ਼ਾ ਨੇੜੇ ਰਹਿ ਕੇ ਨਹੀਂ ਨਿਭਾਇਆ ਜਾਂਦਾ, ਕਈ ਵਾਰ ਦੂਰੀ ਹੀ ਸਭ ਤੋਂ ਡੂੰਘੀ ਸਿੱਖਿਆ ਦਿੰਦੀ ਹੈ। ਉਸ ਰਾਤ ਉਸ ਨੇ ਆਪਣੀ ਕਿਸਮਤ ਦੀ ਦਿਸ਼ਾ ਬਦਲਣ ਦਾ ਫ਼ੈਸਲਾ ਕੀਤਾ। ਰਾਤ ਨੂੰ ਉਸ ਨੇ ਆਪਣਾ ਲੈਪਟਾਪ ਖੋਲ੍ਹਿਆ ਅਤੇ ਰੀਅਲ ਏਸਟੇਟ ਵੈੱਬਸਾਈਟ ਉੱਤੇ ਆਪਣੇ ਘਰ ਦੀ ਜਾਣਕਾਰੀ ਭਰੀ। ਉਸ ਨੂੰ ਪਤਾ ਚੱਲਿਆ, ਇਸ ਮਕਾਨ ਦੀ ਕੀਮਤ 90 ਤੋਂ 100 ਲੱਖ ਵਿਚਕਾਰ ਹੋ ਸਕਦੀ ਹੈ। ਉਸ ਨੇ ਮੁਸਕਰਾ ਕੇ ਕਿਹਾ, "ਇੰਨਾ ਕਾਫ਼ੀ ਹੈ ਨਵੀਂ ਸ਼ੁਰੂਆਤ ਲਈ।" ਫਿਰ ਉਸ ਨੇ ਆਪਣੇ ਸਾਫ਼-ਸੁਥਰੇ ਸਾਈਨ ਵਿੱਚ ਇੱਕ ਚਿੱਠੀ ਲਿਖੀ। "ਪ੍ਰਿਯ ਪ੍ਰੀਤ, ਤੂੰ ਕਹਿੰਦੀ ਹੈਂ ਕਿ ਤੈਨੂੰ ਮੈਥੋਂ ਘਿਣ ਆਉਂਦੀ ਹੈ, ਤਾਂ ਮੈਂ ਤੇਰੀ ਇਹ ਸਮੱਸਿਆ ਹੱਲ ਕਰ ਦਿੱਤੀ ਹੈ। ਮੈਂ ਇਹ ਘਰ ਵੇਚ ਦਿੱਤਾ ਹੈ ਤੇ ਤੇਰੀ ਜ਼ਿੰਦਗੀ ਤੋਂ ਜਾ ਰਹੀ ਹਾਂ। ਅਰਜੁਨ ਦਾ ਧਿਆਨ ਰੱਖਣਾ। ਮਾਂ, ਆਸ਼ਾ।"
ਉਸਨੇ ਉਹ ਚਿੱਠੀ ਸੀਮਾ ਨੂੰ ਸੌਂਪੀ, ਤਾਂ ਜੋ ਉਹ ਲੋੜ ਪੈਣ 'ਤੇ ਪ੍ਰੀਤ ਨੂੰ ਦੇ ਸਕੇ। ਫਿਰ ਉਸਨੇ ਇੱਕ ਛੋਟਾ ਜਿਹਾ ਬੈਗ ਚੁੱਕਿਆ ਤੇ ਰੇਲਵੇ ਸਟੇਸ਼ਨ ਵੱਲ ਨਿਕਲ ਪਈ। ਪਲੇਟਫਾਰਮ ਉੱਤੇ ਭੀੜ ਸੀ, ਪਰ ਉਸਦੇ ਅੰਦਰ ਸ਼ਾਂਤੀ ਸੀ, ਇੱਕ ਅਜੀਬ, ਮਿੱਠੀ ਜਿਹੀ ਸ਼ਾਂਤੀ, ਜੋ ਉਸਨੇ ਸਾਲਾਂ ਤੋਂ ਮਹਿਸੂਸ ਨਹੀਂ ਕੀਤੀ ਸੀ। ਟ੍ਰੇਨ ਦੀ ਖਿੜਕੀ ਤੋਂ ਬਾਹਰ ਦੇਖਦਿਆਂ ਉਸਨੇ ਆਪਣੇ ਆਪ ਨੂੰ ਕਿਹਾ, "ਹੁਣ ਮੈਂ ਸਿਰਫ਼ ਆਸ਼ਾ ਹਾਂ, ਕਿਸੇ ਦੀ ਮਾਂ, ਕਿਸੇ ਦੀ ਜ਼ਿੰਮੇਵਾਰੀ ਨਹੀਂ।" ਬੱਸ ਉਸਨੂੰ ਨਹੀਂ ਪਤਾ ਸੀ ਕਿ ਰਿਸ਼ੀਕੇਸ਼ ਵਿੱਚ ਕੀ ਹੋਵੇਗਾ। ਪਰ ਪਹਿਲੀ ਵਾਰ ਉਸਨੂੰ ਲੱਗਿਆ ਜਿਵੇਂ ਉਹ ਸੱਚ ਵਿੱਚ ਜੀ ਰਹੀ ਹੈ। 3 ਦਿਨ ਬੀਤ ਚੁੱਕੇ ਸੀ। ਘਰ ਵਿੱਚ ਅਜੀਬ ਜਿਹੀ ਖਾਮੋਸ਼ੀ ਪਸਰੀ ਹੋਈ ਸੀ, ਜਿਵੇਂ ਕਿਸੇ ਨੇ ਹਵਾ ਤੱਕ ਰੋਕ ਦਿੱਤੀ ਹੋਵੇ। ਪ੍ਰੀਤ ਦਫ਼ਤਰ ਤੋਂ ਆਈ ਤਾਂ ਦਰਵਾਜ਼ਾ ਅੱਧਾ ਖੁੱਲ੍ਹਾ ਮਿਲਿਆ। ਉਸਨੇ ਸੋਚਿਆ, ਮਾਂ ਸ਼ਾਇਦ ਅਰਜੁਨ ਨੂੰ ਸੁਲਾ ਰਹੀ ਹੋਵੇਗੀ। ਪਰ ਅੰਦਰ ਕਦਮ ਰੱਖਦਿਆਂ ਹੀ ਉਸਨੂੰ ਇੱਕ ਅਜੀਬ ਜਿਹਾ ਸੁੰਨਪਨ ਮਹਿਸੂਸ ਹੋਇਆ। ਰਸੋਈ ਵਿੱਚ ਬਰਤਨ ਵੈਸੇ ਹੀ ਰੱਖੇ ਸੀ, ਟੇਬਲ ਉੱਤੇ ਉਹੀ ਅਧੂਰੀ ਚਾਹ ਦੀ ਪਿਆਲੀ ਸੀ ਤੇ ਮਾਂ ਦਾ ਤਕੀਆ ਖਾਲੀ ਸੀ। ਉਸ ਦਾ ਦਿਲ ਧੜਕਣ ਤੋਂ ਰਹਿ ਗਿਆ। "ਮਾਂ, ਮਾਂ!" ਉਸਨੇ ਹਰ ਕਮਰੇ ਵਿੱਚ ਪੁਕਾਰਿਆ। ਕੋਈ ਜਵਾਬ ਨਹੀਂ। ਤਦ ਦਰਵਾਜ਼ੇ ਦੀ ਘੰਟੀ ਵੱਜੀ। ਬਾਹਰ ਸੀਮਾ ਆਂਟੀ ਖੜ੍ਹੀ ਸੀ। ਚਿਹਰੇ ਉੱਤੇ ਗੰਭੀਰਤਾ ਸੀ ਤੇ ਹੱਥ ਵਿੱਚ ਇੱਕ ਮੁੜੀ ਹੋਈ ਚਿੱਠੀ। "ਇਹ ਤੇਰੀ ਮਾਂ ਨੇ ਤੇਰੇ ਲਈ ਛੱਡੀ ਹੈ, ਬੇਟੀ," ਉਸਨੇ ਹੌਲੀ ਸੁਰ ਵਿੱਚ ਕਿਹਾ। ਪ੍ਰੀਤ ਦੇ ਹੱਥ ਕੰਬਣ ਲੱਗ ਪਏ। ਉਸਨੇ ਲਿਫ਼ਾਫ਼ਾ ਖੋਲ੍ਹਿਆ। ਕਾਗਜ਼ ਉੱਤੇ ਮਾਂ ਦੀ ਸਾਫ਼-ਸੁਥਰੀ ਲਿਖਾਵਟ ਸੀ, ਉਹੀ ਲਿਖਾਵਟ ਜਿਸ ਨੂੰ ਉਹ ਬਚਪਨ ਵਿੱਚ ਕਾਪੀ ਕਰਦੀ ਸੀ। "ਪ੍ਰਿਯ ਪ੍ਰੀਤ, ਤੂੰ ਕਹਿੰਦੀ ਹੈਂ ਤੈਨੂੰ ਮੈਥੋਂ ਘਿਣ ਆਉਂਦੀ ਹੈ, ਤਾਂ ਮੈਂ ਤੇਰੀ ਇਹ ਪਰੇਸ਼ਾਨੀ ਦਾ ਹੱਲ ਕਰ ਦਿੱਤਾ ਹੈ। ਮੈਂ ਇਹ ਘਰ ਵੇਚ ਦਿੱਤਾ ਹੈ ਤੇ ਤੇਰੀ ਜ਼ਿੰਦਗੀ ਤੋਂ ਜਾ ਰਹੀ ਹਾਂ। ਅਰਜੁਨ ਦਾ ਧਿਆਨ ਰੱਖਣਾ। ਤੇਰੀ ਮਾਂ, ਆਸ਼ਾ।" ਉਹ ਚਿੱਠੀ ਜਿਵੇਂ ਕਿਸੇ ਨੇ ਦਿਲ ਉੱਤੇ ਰੱਖ ਦਿੱਤੀ ਹੋਵੇ। ਪ੍ਰੀਤ ਦੇ ਬੁੱਲ੍ਹ ਕੰਬਣ ਲੱਗ ਪਏ। ਉਸਨੇ ਫਿਰ ਪੜ੍ਹਿਆ, "ਤੇਰੀ ਜ਼ਿੰਦਗੀ ਤੋਂ ਜਾ ਰਹੀ ਹਾਂ।" ਅੱਖਾਂ ਵਿੱਚ ਹੰਝੂ ਬਰਸ ਪਏ। ਕਮਰੇ ਦੀ ਹਰ ਚੀਜ਼ ਮਾਂ ਦੀ ਯਾਦ ਦਿਲਾ ਰਹੀ ਸੀ। ਉਹ ਸਿਲਾਈ ਮਸ਼ੀਨ, ਉਹ ਪੁਰਾਣਾ ਚਸ਼ਮਾ, ਉਹ ਅੱਧਾ ਬੁਣਿਆ ਸਵੈਟਰ। ਹੁਣ ਸਭ ਕੁਝ ਖਾਲੀ ਸੀ। ਪ੍ਰੀਤ ਗੋਡਿਆਂ ਦੇ ਬਲ ਜ਼ਮੀਨ ਉੱਤੇ ਬੈਠ ਗਈ। ਉਸਨੂੰ ਯਾਦ ਆਇਆ, ਕਿੰਨੀ ਵਾਰ ਮਾਂ ਨੇ ਉਸ ਲਈ ਨੀਂਦ ਛੱਡੀ ਸੀ, ਕਿੰਨੀ ਵਾਰ ਬਿਨਾਂ ਬੋਲੇ ਦਰਦ ਝੱਲਿਆ ਸੀ। ਤੇ ਉਸਨੇ ਬਦਲੇ ਵਿੱਚ ਕੀ ਦਿੱਤਾ? ਘਿਣ ਦਾ ਇੱਕ ਸ਼ਬਦ। ਉਸ ਰਾਤ ਉਸਨੇ ਖਾਣਾ ਨਹੀਂ ਖਾਧਾ, ਸਿਰਫ਼ ਅਰਜੁਨ ਨੂੰ ਕੱਸ ਕੇ ਛਾਤੀ ਨਾਲ ਲਾਇਆ।
ਅਰਜੁਨ ਮਾਸੂਮੀਅਤ ਨਾਲ ਬੋਲਿਆ, "ਮੰਮਾ, ਨਾਨੀ ਕਦੋਂ ਵਾਪਸ ਆਉਣਗੇ?" ਪ੍ਰੀਤ ਕੋਲ ਕੋਈ ਜਵਾਬ ਨਹੀਂ ਸੀ। ਉਸਨੇ ਸਿਰਫ਼ ਇੰਨਾ ਕਿਹਾ, "ਜਲਦੀ ਹੀ ਬੇਟਾ, ਜਲਦੀ ਹੀ।" ਪਰ ਖੁਦ ਨੂੰ ਪਤਾ ਸੀ ਕਿ ਉਹ ਝੂਠ ਬੋਲ ਰਹੀ ਹੈ। ਅਗਲੇ ਦਿਨ ਉਸਨੇ ਵਕੀਲ ਨਾਲ ਗੱਲ ਕੀਤੀ। "ਕੀ ਘਰ ਵਾਪਸ ਮੁੜ ਸਕਦਾ ਹੈ?" ਉਸਨੇ ਪੁੱਛਿਆ। ਵਕੀਲ ਨੇ ਫਾਈਲ ਪਲਟਦਿਆਂ ਕਿਹਾ, "ਨਹੀਂ ਮੈਡਮ, ਸਭ ਕਾਨੂੰਨੀ ਦਸਤਾਵੇਜ਼ ਪੂਰੇ ਹਨ। ਤੁਹਾਡੇ ਨਾਂ 'ਤੇ ਕੁਝ ਨਹੀਂ ਹੈ।" ਮਤਲਬ ਉਹ ਸੱਚ ਵਿੱਚ ਚਲੀ ਗਈ? "ਜੀ, ਸਬ ਰਜਿਸਟਰੀ ਦੇ ਹਿਸਾਬ ਨਾਲ ਉਹ ਘਰ ਹੁਣ ਵਿਕ ਚੁੱਕਿਆ ਹੈ।" ਪ੍ਰੀਤ ਨੇ ਸਿਰ ਝੁਕਾ ਲਿਆ। ਉਸਨੂੰ ਹੁਣ ਅਹਿਸਾਸ ਹੋਇਆ ਕਿ ਉਸਨੇ ਸਿਰਫ਼ ਘਰ ਨਹੀਂ ਗੁਆਇਆ, ਉਸਨੇ ਆਪਣੀ ਮਾਂ ਗੁਆ ਦਿੱਤੀ ਹੈ। ਉਹ ਰਾਤਾਂ ਹੁਣ ਬੇਚੈਨੀ ਵਿੱਚ ਬੀਤਣ ਲੱਗ ਪਈਆਂ। ਕਈ ਵਾਰ ਉਹ ਮਾਂ ਦੇ ਪੁਰਾਣੇ ਸੰਦੇਸ਼ ਪੜ੍ਹਦੀ, ਕਈ ਵਾਰ ਉਹਨਾਂ ਦੀ ਤਸਵੀਰ ਦੇਖਦੀ, ਕਈ ਵਾਰ ਅਰਜੁਨ ਨੂੰ ਉਹਨਾਂ ਦੀਆਂ ਕਹਾਣੀਆਂ ਸੁਣਾਉਣ ਦੀ ਕੋਸ਼ਿਸ਼ ਕਰਦੀ, ਪਰ ਗਲੇ ਵਿੱਚ ਸ਼ਬਦ ਅੜ ਜਾਂਦੇ। ਉਸਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਮਾਂ ਦਾ ਹੋਣਾ ਕੀ ਹੁੰਦਾ ਹੈ। ਉਹ ਕੋਈ ਸੁਵਿਧਾ ਨਹੀਂ, ਸਗੋਂ ਇੱਕ ਅਹਿਸਾਸ ਹੈ। ਕਈ ਹਫ਼ਤੇ ਬੀਤ ਗਏ। ਇੱਕ ਦਿਨ ਸੀਮਾ ਦਾ ਫ਼ੋਨ ਆਇਆ, "ਪ੍ਰੀਤ, ਤੇਰੀ ਮਾਂ ਠੀਕ ਹੈ। ਰਿਸ਼ੀਕੇਸ਼ ਵਿੱਚ ਹੈ। ਕੀ ਤੁਸੀਂ ਉਹਨਾਂ ਨੂੰ ਮਿਲੇ?" "ਨਹੀਂ, ਫ਼ੋਨ ਉੱਤੇ ਗੱਲ ਹੋਈ। ਉਹਨਾਂ ਨੇ ਕਿਹਾ ਕਿ ਉੱਥੇ ਸ਼ਾਂਤੀ ਹੈ, ਲੋਕ ਚੰਗੇ ਹਨ।" ਪ੍ਰੀਤ ਦੀਆਂ ਅੱਖਾਂ ਚਮਕ ਉੱਠੀਆਂ, "ਕੀ ਮੈਂ ਉਹਨਾਂ ਨਾਲ ਗੱਲ ਕਰ ਸਕਦੀ ਹਾਂ?" "ਹਾਲੇ ਨਹੀਂ ਬੇਟੀ। ਉਹ ਕਹਿੰਦੇ ਨੇ ਜਦੋਂ ਤੂੰ ਆਪਣੇ ਆਪ ਨੂੰ ਸਮਝ ਲਵੇਂਗੀ, ਤਦ ਮੈਂ ਮਿਲਾਂਗੀ।" ਪ੍ਰੀਤ ਚੁੱਪ ਰਹੀ। ਉਸਨੂੰ ਲੱਗਿਆ, ਮਾਂ ਹੁਣ ਸਿਰਫ਼ ਉਸੇ ਭਾਸ਼ਾ ਵਿੱਚ ਗੱਲ ਕਰਦੇ ਨੇ ਜਿਸ ਨੂੰ ਉਹ ਹੁਣ ਸਮਝਣ ਲੱਗ ਪਈ ਹੈ। ਚੁੱਪ ਦੀ ਭਾਸ਼ਾ। ਸਮਾਂ ਬੀਤਦਾ ਗਿਆ। ਪ੍ਰੀਤ ਨੇ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ। ਉਸਨੇ ਇੱਕ ਥੈਰੇਪਿਸਟ ਨਾਲ ਮੁਲਾਕਾਤ ਕੀਤੀ ਤਾਂ ਜੋ ਆਪਣੇ ਅੰਦਰ ਦੀ ਕੜਵਾਹਟ ਸਮਝ ਸਕੇ। ਹੌਲੀ-ਹੌਲੀ ਉਸਨੇ ਸਿੱਖਿਆ ਕਿ ਮਾਂ ਨਾਲ ਉਸਦਾ ਗੁੱਸਾ ਅਸਲ ਵਿੱਚ ਉਸਦੇ ਅਪਰਾਧ-ਬੋਧ ਤੋਂ ਪੈਦਾ ਹੋਇਆ ਸੀ। ਹੁਣ ਉਹ ਆਪ ਖਾਣਾ ਬਣਾਉਣਾ ਸਿੱਖ ਰਹੀ ਸੀ, ਉਹੀ ਰੈਸਿਪੀਆਂ ਜੋ ਮਾਂ ਸਿਖਾਇਆ ਕਰਦੀ ਸੀ। ਉਹ ਅਰਜੁਨ ਨਾਲ ਸਮਾਂ ਬਿਤਾਉਣ ਲੱਗ ਪਈ, ਉਸਦੀ ਪੜ੍ਹਾਈ ਵਿੱਚ ਮਦਦ ਕਰਦੀ ਤੇ ਹਰ ਰਾਤ ਉਸਨੂੰ ਇੱਕ ਕਹਾਣੀ ਸੁਣਾਉਂਦੀ। ਉਹ ਹਰ ਦਿਨ ਕੋਸ਼ਿਸ਼ ਕਰਦੀ ਕਿ ਉਸ ਦੇ ਬੇਟੇ ਨੂੰ ਉਹੀ ਕਮੀ ਨਾ ਮਹਿਸੂਸ ਹੋਵੇ ਜੋ ਉਸਨੇ ਆਪਣੀ ਮਾਂ ਦੇ ਪਿਆਰ ਵਿੱਚ ਕਰ ਦਿੱਤੀ ਸੀ। ਇੱਕ ਦਿਨ ਉਸਨੇ ਸੀਮਾ ਨੂੰ ਫ਼ੋਨ ਕੀਤਾ, "ਆਂਟੀ, ਮਾਂ ਕਿਵੇਂ ਹਨ?" ਸੀਮਾ ਨੇ ਮੁਸਕਰਾਉਂਦਿਆਂ ਕਿਹਾ, "ਉਹ ਠੀਕ ਹਨ। ਹਰ ਸਵੇਰੇ ਗੰਗਾ ਦੇ ਘਾਟ ਉੱਤੇ ਜਾਂਦੇ ਨੇ, ਪੇਂਟਿੰਗ ਕਰਦੇ ਨੇ, ਸ਼ਾਮ ਨੂੰ ਇੱਕ ਪੁਰਾਣੇ ਜਾਣਕਾਰ ਅਲੋਕ ਨਾਲ ਚਾਹ ਪੀਂਦੇ ਨੇ।" ਪ੍ਰੀਤ ਚੌਂਕੀ, "ਅਲੋਕ?" "ਹਾਂ, ਉਹਨਾਂ ਦੇ ਕਾਲਜ ਦੇ ਦਿਨਾਂ ਦਾ ਦੋਸਤ। ਹੁਣ ਦੋਵੇਂ ਇਕੱਠੇ ਜੀਵਨ ਦੀਆਂ ਗੱਲਾਂ ਕਰਦੇ ਹਨ।"
ਤੇਰੀ ਮਾਂ ਹੁਣ ਮੁਸਕਰਾਉਣ ਲੱਗ ਪਈ ਹੈ।" ਫ਼ੋਨ ਰੱਖਦਿਆਂ ਹੀ ਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪਰ ਇਸ ਵਾਰ ਦਰਦ ਦੇ ਨਹੀਂ, ਸੰਤੋਸ਼ ਦੇ ਸੀ। ਉਸ ਨੂੰ ਲੱਗਿਆ, ਜੇ ਮਾਂ ਖੁਸ਼ ਹੈ, ਤਾਂ ਸ਼ਾਇਦ ਉਹ ਹੁਣ ਸੱਚ ਵਿੱਚ ਠੀਕ ਹੋ ਰਹੀ ਹੈ। ਰਿਸ਼ੀਕੇਸ਼ ਵਿੱਚ ਸਵੇਰ ਬਹੁਤ ਸ਼ਾਂਤ ਹੁੰਦੀ ਸੀ। ਗੰਗਾ ਕੰਢੇ ਬੈਠ ਕੇ ਆਸ਼ਾ ਅਕਸਰ ਆਪਣੀ ਡਾਇਰੀ ਵਿੱਚ ਲਿਖਦੀ, "ਮੈਂ ਸਾਲਾਂ ਤੱਕ ਦੂਜਿਆਂ ਲਈ ਜਿਉਂਦੀ ਸੀ, ਹੁਣ ਮੈਂ ਆਪਣੇ ਲਈ ਜੀ ਰਹੀ ਹਾਂ।" ਉਹ ਹਰ ਸ਼ਾਮ ਚਾਹ ਦੀ ਪਿਆਲੀ ਨਾਲ ਅਲੋਕ ਨਾਲ ਗੱਲਾਂ ਕਰਦੀ, ਬਚਪਨ ਦੀਆਂ ਅਧੂਰੀਆਂ ਕਹਾਣੀਆਂ ਤੇ ਜੀਵਨ ਦੀਆਂ ਛੋਟੀਆਂ-ਛੋਟੀਆਂ ਖੁਸ਼ੀਆਂ ਦੀਆਂ। ਕਈ ਵਾਰ ਉਹ ਪੇਂਟਿੰਗ ਬਣਾਉਂਦੀ, ਨੀਲੇ ਤੇ ਸੁਨਹਿਰੇ ਰੰਗ ਵਿੱਚ, ਜੋ ਹੁਣ ਉਸ ਦੇ ਅੰਦਰ ਦੀ ਸ਼ਾਂਤੀ ਨੂੰ ਦਰਸਾਉਂਦੇ ਨੇ। ਇੱਕ ਦਿਨ ਸੀਮਾ ਦਾ ਫ਼ੋਨ ਫਿਰ ਆਇਆ। "ਆਸ਼ਾ, ਪ੍ਰੀਤ ਹੁਣ ਬਹੁਤ ਬਦਲ ਗਈ ਹੈ। ਉਹ ਥੈਰੇਪੀ ਜਾ ਰਹੀ ਹੈ, ਅਰਜੁਨ ਨਾਲ ਸਮਾਂ ਬਿਤਾਉਂਦੀ, ਤੇ ਹੁਣ ਤੁਹਾਡਾ ਪਤਾ ਪੁੱਛ ਰਹੀ ਹੈ। ਮਿਲਣਾ ਚਾਹੁੰਦੀ ਹੈ।" ਕੁਝ ਪਲ ਖ਼ਾਮੋਸ਼ ਰਹੀ। ਫਿਰ ਆਸ਼ਾ ਨੇ ਹੌਲੀ ਜਿਹੀ ਕਿਹਾ, "ਤਾਂ ਆਉਣ ਦੇਵੋ। ਜਦੋਂ ਪਿਆਰ ਸਿੱਖ ਜਾਂਦਾ ਹੈ, ਉਦੋਂ ਉਹ ਚੋਟ ਨਹੀਂ ਕਰਦਾ।" ਉਸ ਦੀ ਆਵਾਜ਼ ਵਿੱਚ ਹੁਣ ਉਹ ਠਹਿਰਾਅ ਸੀ, ਜੋ ਸਿਰਫ਼ ਪੀੜ ਝੱਲਣ ਦੇ ਬਾਅਦ ਆਉਂਦਾ ਹੈ। ਉਹ ਮੁਸਕਰਾਈ, ਕਿਉਂਕਿ ਹੁਣ ਉਹ ਮਾਂ ਨਹੀਂ, ਆਸ਼ਾ ਸੀ, ਜੋ ਜੀਣਾ ਜਾਣਦੀ ਸੀ। ਕੁਝ ਹਫ਼ਤਿਆਂ ਬਾਅਦ ਰਿਸ਼ੀਕੇਸ਼ ਦੇ ਘਾਟ ਉੱਤੇ ਗੰਗਾ ਆਰਤੀ ਹੋ ਰਹੀ ਸੀ। ਭੀੜ ਵਿੱਚ ਪ੍ਰੀਤ ਤੇ ਅਰਜੁਨ ਖੜ੍ਹੇ ਸੀ। ਅਰਜੁਨ ਨੇ ਅਚਾਨਕ ਕਿਹਾ, "ਮੰਮਾ, ਦੇਖੋ, ਉਹ ਰਹੀ ਨਾਨੀ।" ਪ੍ਰੀਤ ਨੇ ਮੁੜ ਕੇ ਦੇਖਿਆ। ਸਫ਼ੇਦ ਸੂਟ ਵਿੱਚ ਸ਼ਾਂਤ ਚਿਹਰੇ ਵਾਲੀ ਉਹ ਇਸਤਰੀ ਗੰਗਾ ਵੱਲ ਦੇਖ ਰਹੀ ਸੀ। ਚਿਹਰੇ ਉੱਤੇ ਸੰਤੋਸ਼ ਸੀ, ਅੱਖਾਂ ਵਿੱਚ ਡੂੰਘਾਈ। ਉਹ ਦੌੜ ਪਈ, "ਮਾਂ!" ਆਸ਼ਾ ਨੇ ਹੌਲੀ ਨਾਲ ਪਲਟ ਕੇ ਦੇਖਿਆ। ਉਸ ਦੀਆਂ ਅੱਖਾਂ ਨਮ ਸੀ, ਪਰ ਉਹਨਾਂ ਵਿੱਚ ਕੋਈ ਸ਼ਿਕਾਇਤ ਨਹੀਂ ਸੀ, ਸਿਰਫ਼ ਅਪਣੱਤ ਸੀ। ਜਿਵੇਂ ਗੰਗਾ ਦੀ ਧਾਰਾ ਸਭ ਗੰਦਗੀ ਧੋ ਦਿੰਦੀ ਹੈ, ਵੈਸੇ ਹੀ ਮਾਂ ਦੇ ਦਿਲ ਨੇ ਸਾਰੀ ਕੜਵਾਹਟ ਧੋ ਦਿੱਤੀ ਸੀ। ਪ੍ਰੀਤ ਉਸ ਦੇ ਪੈਰਾਂ ਵਿੱਚ ਡਿੱਗ ਪਈ, "ਮਾਂ, ਮੈਨੂੰ ਮਾਫ਼ ਕਰ ਦਿਓ। ਮੈਂ ਬਹੁਤ ਗ਼ਲਤ ਕਿਹਾ ਸੀ।" ਆਸ਼ਾ ਨੇ ਉਸ ਦੇ ਵਾਲਾਂ ਉੱਤੇ ਹੱਥ ਫੇਰਿਆ, "ਤੂੰ ਸਿੱਖ ਗਈ ਹੈਂ ਪਿਆਰ ਕਰਨਾ, ਬੱਸ ਇਹੀ ਕਾਫ਼ੀ ਹੈ।" ਅਰਜੁਨ ਦੌੜ ਕੇ ਦੋਹਾਂ ਦੇ ਵਿਚਕਾਰ ਆ ਗਿਆ, "ਹੁਣ ਨਾਨੀ ਸਾਡੇ ਨਾਲ ਚੱਲੇਗੀ ਨਾ?" ਆਸ਼ਾ ਮੁਸਕਰਾਈ, "ਨਹੀਂ ਬੇਟਾ, ਹੁਣ ਨਾਨੀ ਇੱਥੇ ਹੀ ਰਹੇਗੀ। ਪਰ ਯਾਦ ਰੱਖਣਾ, ਜਦੋਂ ਵੀ ਤੈਨੂੰ ਮੇਰੀ ਲੋੜ ਹੋਵੇਗੀ, ਮੈਂ ਗੰਗਾ ਦੀ ਹਵਾ ਵਿੱਚ ਮਿਲ ਜਾਵਾਂਗੀ।" ਤਿੰਨੇ ਗਲੇ ਨਾਲ ਲੱਗ ਗਏ। ਸੂਰਜ ਡੁੱਬ ਰਿਹਾ ਸੀ ਤੇ ਉਸ ਦੀਆਂ ਕਿਰਨਾਂ ਉਹਨਾਂ ਦੇ ਚਿਹਰਿਆਂ 'ਤੇ ਪੈ ਰਹੀਆਂ ਸੀ, ਮਾਨੋ ਸਮਾਂ ਖ਼ੁਦ ਕਹਿ ਰਿਹਾ ਹੋਵੇ ਕਿ ਮਾਫ਼ੀ ਹੀ ਸਭ ਤੋਂ ਵੱਡਾ ਮੋਖ ਹੈ। ਉਸ ਰਾਤ ਆਸ਼ਾ ਨੇ ਆਪਣੀ ਡਾਇਰੀ ਵਿੱਚ ਆਖ਼ਰੀ ਲਾਈਨ ਲਿਖੀ, "ਪਿਆਰ ਬਣਦਾ ਨਹੀਂ, ਪਿਆਰ ਜਾਨ ਦਿੰਦਾ ਹੈ।"
ਤੇ ਫਿਰ ਵੀ ਦੂਰੋਂ ਉਨਾ ਹੀ ਨਿਭਾਉਂਦਾ ਹੈ। ਪ੍ਰੀਤ ਨੇ ਹੁਣ ਸਮਝ ਲਿਆ ਸੀ, ਮਾਂ ਦੀ ਮੌਜੂਦਗੀ ਕਦੇ ਖ਼ਤਮ ਨਹੀਂ ਹੁੰਦੀ। ਉਹ ਸਿਰਫ਼ ਰੂਪ ਬਦਲਦੀ ਹੈ, ਕਈ ਵਾਰ ਦੁਆ ਬਣ ਕੇ, ਕਈ ਵਾਰ ਯਾਦ ਬਣ ਕੇ, ਕਈ ਵਾਰ ਗੰਗਾ ਦੀ ਲਹਿਰ ਬਣ ਕੇ। ਤੇ ਆਸ਼ਾ ਹੁਣ ਸੱਚ ਵਿੱਚ ਜਿੰਦਾ ਸੀ, ਕਿਉਂਕਿ ਉਸਨੇ ਅੰਤ ਵਿੱਚ ਆਪਣੇ ਆਪ ਨੂੰ ਪਾ ਲਿਆ ਸੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।